क्लासमेट्स रहते थे, उनको मारा वारा वगैरह, तो उस वजह से भी घर वालों ने बोला कि आप लोग घर आ जाओ।
कि हमें टेंशन हो रही थी यहाँ पे, इसीलिए हम घर जा रहे हैं।
ਤੁਹਾਨੂੰ ਤਾਂ ਤੰਗ ਜਿਨ੍ਹਾਂ ਨੇ ਕੀਤਾ ਸੀ, ਕੀ ਕਹਿੰਦੇ ਸੀ ਉਹ?
जी, हमारे फ्लैट पे आए थे, हिमाचल के हैं, वहाँ पे आंटीज आई थी, यहाँ बाहर निकलो। उन लोगों ने हमें एक टैग दिया है कि आप टेररिस्ट हो, ये सब कुछ आप लोगों ने किया है।
जो यहाँ पे लोकल्स है, बाहर से आ रहे बाकी स्टूडेंट्स हिंदू है, मतलब वो समझ रहे कि हम ही ने किया है, तो बहुत सारे स्टूडेंट्स को, हमारे जो कोलीग्स है, उनको तंग किया गया।
बाकी जो पंजाब के हैं, उन लोगों ने हमारी बहुत हेल्प की। इन दिनों हम अंदर ही जैसे बंद थे, जैसे क्वारंटीन होते थे कोविड में, ऐसे ही इन दिनों में हम बंद थे। पंजाबी ने हमें फूड दिया, बहुत कुछ हेल्प की इन दिनों।
ਇਸ ਵਕਤ ਅਸੀਂ ਚੰਡੀਗੜ੍ਹ ਏਅਰਪੋਰਟ ਤੇ ਖੜੇ ਹਾਂ ਤੇ ਕੁਝ ਕਸ਼ਮੀਰੀ ਵਿਦਿਆਰਥੀ ਜਿਹੜੇ ਪੰਜਾਬ ਦੇ ਵੱਖ-ਵੱਖ ਪ੍ਰਾਈਵੇਟ ਕਾਲਜਾਂ, ਯੂਨੀਵਰਸਿਟੀਆਂ ਦੇ ਕੈਂਪਸ 'ਚ ਪੜ੍ਹਦੇ ਸੀ ਔਰ ਇੱਥੇ ਵਕੀਲ ਸਾਹਿਬ ਵੀ ਨਾਲ ਆਏ ਨੇ। ਕੁਝ ਵਿਦਿਆਰਥੀਆਂ ਦੇ ਜਿਹੜੇ ਪਰਿਵਾਰਕ ਮੈਂਬਰ ਇਸ ਗੱਲੋਂ ਚਿੰਤਾ ਦੇ ਵਿੱਚ ਨੇ ਕਿ ਕਿਤੇ ਸਾਡੇ ਬੱਚਿਆਂ ਨਾਲ ਕੁਝ ਵਧੀਕੀ ਨਾ ਹੋ ਜਾਵੇ, ਤਾਂ ਫਿਕਰ ਦੇ ਵਿੱਚ ਉਹ ਵਾਪਸ ਜਾ ਰਹੇ ਨੇ Kashmir ਵੱਲ। ਸਾਡੇ ਨਾਲ ਏਅਰਪੋਰਟ ਦੇ ਉੱਤੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਪੰਜਾਬ ਤਾਂ ਬਿਲਕੁਲ ਸੇਫ ਮੰਨਿਆ ਜਾਂਦਾ ਹੈ, ਪਰ ਆਖਰਕਾਰ ਮਾਪੇ ਕਿਉਂ ਕਹਿ ਰਹੇ ਨੇ ਬੱਚਿਆਂ ਨੂੰ ਕਿ ਵਾਪਸ ਆਓ। ਇਹ ਸਾਰੀ ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਸਭ ਤੋਂ ਪਹਿਲਾਂ ਵਕੀਲ ਸਾਹਿਬ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ। ਬਹੁਤ ਸਾਰੇ ਬੱਚੇ ਤੁਹਾਡੇ ਨਾਲ ਨੇ, ਤੁਸੀਂ ਇਹਨਾਂ ਨੂੰ ਛੱਡਣ ਦੇ ਲਈ ਏਅਰਪੋਰਟ ਆਏ ਹੋ। ਬੱਚਿਆਂ ਦੇ ਮਨ ਵਿੱਚ ਕੋਈ ਭੈ ਡਰ ਸੀ ਇਸ ਕਰਕੇ ਜਾਂ ਵਜ੍ਹਾ ਕੋਈ ਹੋਰ ਹੈ?
ਬਿਲਕੁਲ ਇਹੀ ਹੈ ਜੀ। ਤੇ ਮੈਨੂੰ ਕਾਲ ਆਈ ਕਿ ਵੀ ਇੱਦਾਂ ਇੱਦਾਂ ਕਰਕੇ ਸਾਨੂੰ ਥੋੜਾ ਐਪਰੀਹੈਂਸ਼ਨ ਫੀਲ ਹੋ ਰਹੀ ਹੈ, ਜਿਵੇਂ ਦਾ ਮਾਹੌਲ ਹੈਗਾ, ਵੀ ਸਾਨੂੰ ਕੋਈ ਏਅਰਪੋਰਟ ਤੇ ਛੱਡਣ ਦਾ ਜਿਹੜਾ ਹੈਗਾ ਉਹ ਕੀਤਾ ਜਾਵੇ। ਫਿਰ ਅਸੀਂ ਇਹਨਾਂ ਨੂੰ ਦੱਸਿਆ ਵੀ ਦੇਖੋ, ਤੁਸੀਂ ਪੰਜਾਬ 'ਚ ਹੈਗੇ ਹੋ, ਇੱਥੇ ਕੋਈ ਚੱਕਰ ਨਹੀਂ ਹੈ, ਇੱਥੇ ਸਾਰੇ ਰਿਲੀਜਨਸ, ਧਰਮ ਜਿਹੜੇ ਸਾਰੇ ਇਕੱਠੇ ਅਸੀਂ ਰਲ ਮਿਲ ਕੇ ਰਹਿੰਦੇ ਹਾਂ, ਪਰ ਫਿਰ ਵੀ ਤੁਹਾਡੇ ਮਨ 'ਚ ਕੋਈ ਫਿਕਰ ਹੈਗਾ ਤਾਂ ਅਸੀਂ ਤੁਹਾਨੂੰ ਜਿਹੜਾ ਆਪ ਛੱਡ ਕੇ ਆਵਾਂਗੇ, ਤੁਹਾਡੀ ਪੂਰੀ ਜ਼ਿੰਮੇਵਾਰੀ ਚੱਕਾਂਗੇ ਜਿਹੜੀ ਇਸ ਗੱਲ ਦੀ ਹੈਗੀ ਹੈ।
ਤਾਂ ਤੁਹਾਨੂੰ ਕਿਉਂ ਲੱਗ ਰਿਹਾ, ਤੁਸੀਂ ਕਿਹੜੇ ਕਾਲਜ ਤੋਂ, ਕਿਹੜੇ ਕੈਂਪਸ ਤੋਂ?
हम स्वाइट से, स्वाइट कॉलेज से।
ਜੀ, ਬਹੁਤ ਸਾਰੇ ਬੱਚੇ ਪੰਜਾਬ ਦੇ ਵਿੱਚ ਸੇਫ ਮਹਿਸੂਸ ਕਰਦੇ ਆ, ਤੁਹਾਨੂੰ ਤਾਂ ਪੰਜਾਬ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਲੱਗਿਆ ਜਾਂ ਕਿਉਂ ਵਾਪਸ ਮੁੜਨਾ ਪੈ ਰਿਹਾ?
घर वाले परेशान हो रहे थे, तो उस वजह से हम घर वालों ने बोला आप लोग घर वापस आ जाओ, तो उस वजह से हम वापस जा रहे हैं। घर
ਸਿਰਫ ਘਰਦਿਆਂ ਦੀ ਫਿਕਰ ਕਰਕੇ ਵਾਪਸ ਜਾ ਰਹੇ ਹੋ, ਵੈਸੇ ਤਾਂ ਕੋਈ ਡਰ ਨਹੀਂ ਹੈ ਤੁਹਾਨੂੰ ਪੰਜਾਬ?
फिर भी वहाँ पे बहुत सारों को बाहर, मतलब जो हमें क्लासमेट्स रहते थे, उनको मारा वारा वगैरह, तो उस वजह से भी घर वालों ने बोला कि आप लोग घर आ जाओ, तो उसके बाद एग्ज़ाम दे देना जी।
ਤੁਹਾਡੇ ਉੱਤੇ ਕਿਸ ਤਰ੍ਹਾਂ ਦਾ ਅਸਰ ਹੋਇਆ ਉਸ ਪਹਿਲਗਾਮ ਦੇ ਅਟੈਕ ਤੋਂ ਬਾਅਦ? ਤੁਹਾਨੂੰ ਕੋਈ ਫਿਕਰ ਦੇ ਵਿੱਚ ਰਹਿਣਾ ਪੈ ਰਿਹਾ, ਟੈਨਸ਼ਨ ਵਿੱਚੋਂ?
नहीं, हमें एग्ज़ाम्स हो रहे थे, हमें टेंशन हो रही थी यहाँ पे, इसीलिए हम घर जा रहे हैं। हाँ।
ਤੁਹਾਡੀ ਇਹਨਾਂ ਨਾਲ, ਸਾਰੇ ਸਟੂਡੈਂਟਸ ਨਾਲ ਗੱਲਬਾਤ ਕੀ ਹੁੰਦੀ ਹੈ, ਕਿਸ ਤਰ੍ਹਾਂ?
ਕੋਈ ਜ਼ਿਆਦਾ ਗੱਲ ਨਹੀਂ ਹੋਈ। ਜਿਵੇਂ ਮਾਰਨਿੰਗ ਮੈਨੂੰ ਕਾਲ ਆਉਂਦੀ ਹੈ, ਕੱਲ ਵੀ ਮੈਂ ਇੱਕ ਬੱਚੇ ਨੂੰ ਛੱਡ ਕੇ ਗਿਆ ਸੀਗਾ। USSF, United Sikh Student Federation ਹੈਗੀ ਹੈ, ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਜੁਗਰਾਜ ਸਿੰਘ, ਮੇਰੇ ਬੜੇ ਅੱਛੇ ਦੋਸਤ ਹੈ।
ਉਹਨਾਂ ਦੀ ਮੈਨੂੰ ਕਾਲ ਆਈ ਕਿ ਇੱਦਾਂ ਇੱਦਾਂ ਕਰਕੇ ਬੱਚੇ ਥੋੜਾ ਐਪਰੀਹੈਂਸ਼ਨ ਫੀਲ ਕਰ ਰਹੇ ਆ, ਵੀ ਤੁਸੀਂ ਉਹਨਾਂ ਨੂੰ ਕੋਈ ਅਰੇਂਜਮੈਂਟ ਕਰੋ। ਤਾਂ ਮੈਂ ਫਿਰ ਇਹ ਸਮਝਿਆ ਕਿ ਮੈਂ ਕਿਸੇ ਨੂੰ ਕਵਾਂਗਾ ਤੇ ਮੈਂ ਖੁਦ ਜਾ ਕੇ ਇਹਨਾਂ ਨੂੰ, ਬੱਚਿਆਂ ਨੂੰ ਮੈਂ ਦੱਸਿਆ ਵੀ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਪੰਜਾਬ ਚੋਂ ਤੇ ਸੇਫ ਹੈਗੇ ਹੋ। ਪਰ ਜਿਹੜੀ ਇਹ ਆਲੇ ਦੁਆਲੇ ਕੁਝ ਘਟਨਾਵਾਂ ਸੀ ਜਿਹੜੀ ਇਹਨਾਂ ਦੇ ਮਨ ਨੂੰ ਡਰਾ ਡਰਾ ਰਹੀਆਂ ਸੀ, ਉਸ ਵਜ੍ਹਾ ਕਰਕੇ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਆਪ ਛੱਡਣ ਆਏ।
ਕਿਹੜੇ ਕੈਂਪਸ ਤੋਂ?
सरस्वती खरड़।
ਜੀ। ਤਾਂ ਤੁਸੀਂ ਕੀ ਸਮਝਦੇ ਹੋ, ਇੱਕ ਨੌਜਵਾਨ ਹੋਣ ਦੇ ਨਾਤੇ ਵੀ ਕਦੋਂ ਤੋਂ ਪੰਜਾਬ ਆਏ ਹੋ ਕਸ਼ਮੀਰ ਤੋਂ?
जी, पंजाब में रह के हमने ये देखा कि हमें जो यहाँ पे है, हमने हिमाचल, जो हिमाचल के, उत्तराखंड के, उन लोगों ने हमें तंग किया। बाकी जो पंजाब के हैं उन लोगों ने हमारी बहुत हेल्प की। इन दिनों हम अंदर ही जैसे बंद थे, जैसे क्वारंटीन होते थे कोविड में, ऐसे ही इन दिनों में हम बंद थे। पंजाबी ने हमें फूड दिया, बहुत कुछ हेल्प की इन दिनों तो।
ਮਤਲਬ ਪੰਜਾਬੀਆਂ ਨੇ ਤੁਹਾਡੀ ਹਰ ਥਾਂ ਤੇ ਮਦਦ ਕੀਤੀ ਹੈ।
जिस टाइम पे हमने उनको कॉल किया, कल भी पंजाबी ने हमें, मतलब उसी टाइम जब मसला हुआ था, उन लोगों ने हमें गाड़ी दी थी Kashmir के लिए। तो क्योंकि हम एग्ज़ाम में चल रहे थे, हम नोटिफिकेशन का वेट कर रहे थे, पीटीओ ने नोटिफिकेशन निकाल दी तो सर ने हमारी तो हेल्प कर दी।
ਔਰ ਤੁਹਾਨੂੰ ਤਾਂ ਤੰਗ ਜਿਨ੍ਹਾਂ ਨੇ ਕੀਤਾ ਸੀ, ਕੀ ਕਹਿੰਦੇ ਸੀ ਉਹ?
जी, हमारे फ्लैट पे आए थे, हिमाचल के हैं, वहाँ पे वो आंटीज आई थी, यहाँ बाहर निकलो। उन लोगों ने हमें एक टैग दिया है कि आप टेररिस्ट हो, ये सब कुछ आप लोगों ने किया है, सब कुछ आपके बदौलत हो गया है। तो वो सब कुछ हमें दोषी मतलब करार दे रहे हैं। तो उस बावजूद उसी टाइम हमने एसएसपी खरड़ को कॉल की, पंजाब भाइयों को कॉल की, उन लोगों ने हमारी हेल्प की। तो उस टाइम जो एक सिख आया, उसने तलवार निकाली, उसने बोला हम आपके साथ हैं, तो जो कुछ भी होगा तो हम आपके शाना बशाना खड़ा है।
ਮਤਲਬ ਇਸ ਤਰ੍ਹਾਂ ਦੇ ਟੈਨਸ ਭਰੇ ਮਾਹੌਲ ਦੇ ਵਿੱਚ ਪੰਜਾਬੀ ਤੁਹਾਡੇ ਨਾਲ ਖੜੇ, ਹਰ ਥਾਂ ਤੇ ਹੈਲਪ, ਇੱਥੇ ਵੀ ਤੁਹਾਡੇ ਨਾਲ ਆਏ ਆ।
जी, कंधे से कंधे मिलाकर साथ है।
ਤਾਂ ਤੁਸੀਂ ਕਸ਼ਮੀਰ ਜਾ ਕੇ, ਕਿਉਂਕਿ ਪੰਜਾਬ ਦੇ ਵਿੱਚ ਇੱਕ ਅੱਧੀ ਘਟਨਾ ਹੁੰਦੀ ਹੈ, ਸਾਰੇ ਪਾਸੇ ਦੇਖਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਦਾ ਅਸਰ ਹੈ, ਉੱਥੇ ਜਾ ਕੇ ਦੱਸੋਗੇ ਕਿ ਪੰਜਾਬੀ ਕਿਸ ਤਰ੍ਹਾਂ ਦੇ ਨੇ?
जी, आप चेक भी कर सकते हो, हम सोशल मीडिया पे अपलोड करते हैं कि हम हर टाइम बोलते हैं कि पंजाबी हमारे साथ देते हैं, पंजाब जिंदाबाद, सिख कम्युनिटी जिंदाबाद।
ਜੀ, ਤਾਂ ਇਹ ਉਹ ਸਟੂਡੈਂਟ ਨੇ ਜਿਹੜੇ ਆਪਣੇ ਵਾਪਸ ਜਾ ਰਹੇ ਨੇ ਘਰਾਂ ਵੱਲ ਨੂੰ, ਸਿਰਫ ਮਾਪਿਆਂ ਦੇ ਫਿਕਰ ਦੇ ਵਿੱਚੋਂ। ਇਸ ਕਰਕੇ ਨਹੀਂ ਕਿ ਇਹਨਾਂ ਨੂੰ ਪੰਜਾਬ ਦੇ ਵਿੱਚ ਡਰ ਹੈ, ਪਰ ਇਹਨਾਂ ਨੂੰ ਫਿਕਰ ਹੈ ਕਿ ਮਾਪੇ ਆ ਜਿਹੜੇ ਉਹ ਇਹਨਾਂ ਨੂੰ ਕਹਿ ਰਹੇ ਆ ਕਿ ਜਲਦੀ ਵਾਪਸ ਆਓ। ਤੁਸੀਂ ਵੀ ਕਿਸੇ ਕਾਲਜ ਦੇ ਸਟੂਡੈਂਟ ਹੋ?
हम सारे सेम ही कॉलेज से, स्वाइट से।
ਜੀ, ਤਾਂ ਤੁਸੀਂ ਕੀ ਸਮਝਦੇ ਹੋ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਪੰਜਾਬੀਆਂ ਨੇ ਤਾਂ ਮਦਦ ਕੀਤੀ ਹੈ, ਤੁਹਾਡਾ ਕੀ ਮੰਨਣਾ ਹੈ ਸਾਰਾ ਜੋ ਕੁਝ ਹੋਇਆ, ਪਹਿਲਗਾਮ ਦੀ ਘਟਨਾ ਹੋਈ, ਉਸ ਤੋਂ ਬਾਅਦ ਇੱਥੇ ਵੱਖੋ ਵੱਖਰੀਆਂ ਥਾਵਾਂ ਤੇ ਹੋਇਆ?
जो पहलगाम की घटना हुई उस पर हम सारे मतलब अशेम्ड है, क्योंकि वो वैसा नहीं होना चाहिए था। अब जब हो गया तो उसमें हमारी गलती नहीं है, लेकिन जो यहाँ पे लोकल्स है या बाहर से आया रहे बाकी स्टूडेंट्स जो हिंदू है, मतलब वो समझ रहे कि हम ही ने किया है, तो बहुत सारे स्टूडेंट्स को, हमारे जो कुलीग्स है, उनको तंग किया गया, जिस वजह से हमारे घर वाले बहुत डर गए तो।
ਤੁਹਾਡੇ ਪੇਰੈਂਟਸ ਉੱਥੇ ਕਾਰੋਬਾਰ ਜਾਂ ਕੰਮ ਕੀ ਹੈ? ਕਿਉਂਕਿ ਉਹ ਜੇ ਕੰਮ ਚੱਲੇਗਾ ਤਾਂ ਤੁਹਾਡੀਆਂ ਫੀਸਾਂ ਭਰ ਪਾਉਣਗੇ, ਉਹਨਾਂ ਦੇ ਕੰਮ ਤੇ ਵੀ ਅਸਰ ਪਿਆ?
असर तो सब पे पड़ा है, कश्मीरियों पे। बेसिकली हम पढ़ रहे थे यहाँ पे, तो हम अच्छे से यहाँ पे रह रहे थे और अब जब पेरेंट्स में डर है तो अब इसी वजह से हम जा रहे हैं वापस। अभी जब माहौल ठीक होगा तो फिर वापस आएंगे हम।
ਜੀ, ਤਾਂ ਇਹ ਉਹ ਸਾਰੇ ਵਿਦਿਆਰਥੀ ਨੇ ਜਿਹੜੇ Chandigarh airport ਤੋਂ, Punjab ਤੋਂ ਯਾਨੀ ਕਿ Kashmir ਵੱਲ ਵਾਪਸ ਜਾ ਰਹੇ, ਸਿਰਫ ਇੱਕੋ ਫਿਕਰ ਕਰਕੇ ਕਿ ਇਹਨਾਂ ਦੇ ਮਾਪੇ ਤੰਗ ਪਰੇਸ਼ਾਨ ਨੇ ਕਿ ਸਾਡੇ ਬੱਚਿਆਂ ਨੂੰ ਕੁਝ ਦੂਰ ਬੈਠਿਆਂ ਨੂੰ ਹੋ ਨਾ ਜਾਵੇ। ਮਾਪਿਆਂ ਦਾ ਫਿਕਰ ਕਰਨਾ ਜਾਇਜ਼ ਵੀ ਹੈ ਜਿਸ ਤਰ੍ਹਾਂ ਦਾ ਮਾਹੌਲ ਹੈ, ਪਰ ਕਸ਼ਮੀਰੀਆਂ ਨੂੰ ਟਾਰਗੇਟ ਨਹੀਂ ਕੀਤਾ ਜਾਣਾ ਚਾਹੀਦਾ। ਬਹੁਤ ਸਾਰੇ ਭਲੇ ਲੋਕ ਵੀ ਹੁੰਦੇ ਆ ਬੇਸ਼ੱਕ, ਜਿਨ੍ਹਾਂ ਨੇ ਮਾੜੀ ਕਰਤੂਤ ਕੀਤੀ ਉਹਨਾਂ ਨੂੰ ਸਜ਼ਾ ਵੀ ਮਿਲੇ, ਇਨਸਾਫੀ ਵੀ ਹੋਣੀ ਚਾਹੀਦੀ ਹੈ, ਪਰ ਬੇਇਨਸਾਫੀ ਬੇਕਸੂਰ ਲੋਕਾਂ ਨਾਲ ਨਹੀਂ ਹੋਣੀ ਚਾਹੀਦੀ। ਔਰ ਨਿਹੱਥੇ ਲੋਕਾਂ ਨੂੰ ਜਿਹੜਾ ਮਾਰਿਆ ਗਿਆ ਉਸ ਦੀ ਸਾਰੀ ਘਟਨਾ ਦੀ ਨਿੰਦਾ ਕਰ ਰਹੇ ਨੇ। ਅਸੀਂ ਵੀ Kashmir ਜਾ ਕੇ ਤੁਹਾਨੂੰ ਪਲ ਪਲ ਦੀ ਅਪਡੇਟ ਦੇਵਾਂਗੇ ਕਿ ਆਖਰਕਾਰ ਉੱਥੇ ਕਿਸ ਤਰ੍ਹਾਂ ਦਾ ਤਾਜ਼ਾ ਮਾਹੌਲ ਹੈ ਔਰ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਕਿੰਨਾ ਕੁ ਪ੍ਰਭਾਵ ਪਿਆ ਇਸ ਘਟਨਾ ਦੇ ਨਾਲ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.